ਤੇ ਬੰਦੇ ਦੀ ਆਤਮਾ 'ਚ ਆਵਾਜ਼ ਆਈ, ਐ ਸੁਹਿਰਦ ਹਿਰਦੇ ਵਾਲੇ ਪਿਆਰੇ ਸੰਨਿਆਸੀ।
ਸੌਂ ਗਿਆ ਨੋਨੂ? ਚਲੋ ਲਓ ਜੀ, ਅੱਜ ਸਾਡੀ ਹੈਗੀ ਘਰ ਵਾਪਸੀ ਤੇ ਅਸੀਂ ਪਹਿਲਾਂ ਬਾਬਾ ਗੁਰਦਿੱਤਾ ਜੀ, ਬਾਬਾ ਬੁੱਢਨ ਸ਼ਾਹ ਜੀ ਤੇ ਮੱਥਾ ਟੇਕ ਕੇ ਤੇ ਹੁਣ ਆ ਗਿਆ ਪਰਿਵਾਰ ਵਿਛੋੜੇ ਤੇ।
ਸਾਡਾ ਤੇਰਾ ਮੂੰਹ ਨਹੀਂ ਅਜੇ ਐਨਕਾਂ ਲਾਈ ਫਿਰਾਂਗੇ। ਕਿਹਨੇ ਦਵਾਈਆਂ ਤੈਨੂੰ? ਸਾਢੇ ਚਾਰ ਗਾਲਾਂ ਆਪਣੇ ਬਾਪ।
ਇੱਥੇ ਆ ਕੇ ਪਰਿ- ਪਰਿਵਾਰ ਦਾ ਵਿਛੋੜਾ ਪਿਆ। ਵਾਹਿਗੁਰੂ ਸਤਨਾਮ। ਸੋ ਯਾਤਰਾ ਹੋਈ ਬਹੁਤ ਵਧੀਆ। ਤੇ ਅੱਜ ਚੱਲਦੇ ਆਪਾਂ ਨੂੰ। ਹਾਂ, ਉਹਨੂੰ ਸ਼ੌਂਕ ਆ। ਚੜਾਈ ਚੜ੍ਹਨੀ ਔਖੀ ਹੈ ਨਾ?
ਬਹੁਤ ਜ਼ਿਆਦਾ, ਪੌੜੀਆਂ ਬਹੁਤ ਜ਼ਿਆਦਾ ਪਾਈਆਂ ਨੇ।
ਇੱਧਰ ਦੀ ਆ ਜਾਓ ਖੁਸ਼ੀ। ਲਓ ਜੀ, ਇਹ ਉਹ ਮਹਾਨ ਧਰਤੀ ਹੈ। ਇਹ ਨਹੀਂ ਨਦੀ, ਨਦੀ ਅੱਗੇ ਆ, ਸਰਸਾ ਨਦੀ ਤੇ ਇੱਥੇ ਪਰਿਵਾਰ ਵਿਛੋੜਾ ਪਿਆ ਸੀ। ਨਹੀਂ ਨਹੀਂ, ਇਹ ਤਾਂ ਗਰਾਊਂਡ ਹੈ। ਨਹੀਂ, ਇਹ ਤਾਂ ਬਾਅਦ ਚ ਬਣਿਆ, ਪਹਿਲਾਂ ਉੱਚਾ ਹੁੰਦਾ ਸੀ ਪਹਾੜ ਇਹ। ਲਓ ਜੀ, ਹੁਣ ਆ ਗਏ ਆ ਦਾਸਤਾਨ ਏ ਸ਼ਹਾਦਤ। ਲਾਈਨੇ ਤੋਂ ਟਿਕਟਾਂ ਬੰਦੇ ਆਪਾਂ ਦਿੱਤੇ ਤਾਰ ਤੇ ਹੁਣ ਆਪਾਂ ਚੱਲਦੇ ਆ ਅੱਗੇ। ਗੱਡੀ ਪਾਰਕਿੰਗ ਲਾਉਣੀ ਪੈਂਦੀ ਆ।
ਤੇ ਬੰਦੇ ਦੀ ਆਤਮਾ 'ਚ ਆਵਾਜ਼ ਆਈ, ਐ ਸੁਹਿਰਦ ਹਿਰਦੇ ਵਾਲੇ ਪਿਆਰੇ ਸੰਨਿਆਸੀ।
ਉਹ ਜਿੱਥੋਂ ਜਿੱਥੋਂ ਦੀ ਲੰਘਿਆ ਲੋਕੀ ਉੱਠ ਪਏ ਬਲਦੜਿਆ, ਸਭ ਪੱਗ ਬੰਨ ਉੱਠ ਕੇ ਤੁਰ ਪਏ, ਪੱਗ ਬੰਨ ਉੱਠ ਕੇ ਤੁਰ ਪਏ, ਜਿਨ੍ਹਾਂ ਮਨ ਜੂਝਣ ਦਾ ਚਾਅ।
ਯਾ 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 ਯਾ। ਕਰੋੜਾਂ ਰੁਪਈਆ ਲਾ ਕੇ ਬਣਾਇਆ, ਕਿੰਨਾ ਸੋਹਣਾ। ਉਹ ਥ੍ਰੀ ਡੀ ਹੈ ਨਾ, ਥ੍ਰੀ ਡੀ ਕਰਕੇ ਇਹਨਾਂ ਦੇ ਵਿੱਚ ਹੀ ਵੜ ਗਏ। ਉਹ ਵੇਖਣ ਵਾਲਾ ਸੀ, ਥ੍ਰੀ ਡੀ ਵਾਲਾ ਹੀ ਸੀ ਉਹ। ਬਸ ਇਧਰ ਨੂੰ ਤਾਂ ਐਂ ਵੇਖਣ ਨੂੰ ਬਸ ਥੰਮ ਬਣਾਏ ਸਾਰੇ। ਬਹੁਤ ਸੋਹਣਾ ਬਣਿਆ ਜੀ ਸ਼ਹਾਦਤ ਤੇ ਸ਼ਹਾਦਤ ਤੇ ਦਾਸਤਾਨ। ਹੈਂ, ਚਲੋ ਆ ਜਾਓ ਉਧਰ, ਬਸ ਐਂ ਦੀ ਜਾਣਾ ਪੈਣਾ।
ਫੁਹਾਰੇ ਸੋਹਣੇ ਲੱਗਦੇ ਨਾ ਸਰ, ਵਧੀਆ ਲੱਗਦਾ। ਲੱਗ ਗਿਆ ਹੁਣ ਸਾਰਾ ਇਤਿਹਾਸ ਪਤਾ। ਊਂ ਤਾਂ ਬਈ ਢਾਈ ਘੰਟੇ ਲੱਗਦੇ ਆ, ਅਸੀਂ ਡੇਢ ਘੰਟੇ ਵਾਲਾ ਹੀ ਦੇਖਿਆ ਕਿਉਂਕਿ ਟਾਈਮ ਥੋੜ੍ਹਾ ਘੱਟ ਆ, ਵੇਲੇ ਨਾਲ ਜਾਣਾ। ਹਾਂ, ਫੁਹਾਰਾ ਪੈ ਗਿਆ। ਹੂੰ
ਨਾ ਡਰੋ ਅਰ ਸੋ ਜਗ।
ਨੋਨੋ ਨਚਾ ਨਾ, ਚੱਲ ਵੇ ਨੋਨੋ, ਚਲੋ ਚੱਲ ਗਏ ਹੁਣ। ਇਹ ਹੁਣ ਚੱਲਦੇ ਆ। ਵੇਖ ਲਿਆ, ਜ਼ਰੂਰ ਦੇਖ ਕੇ ਜਾਇਓ ਬਈ, ਵਧੀਆ। ਸਾਹਮਣੇ ਕੱਚੀ ਗੜੀ, ਇਹ ਆ ਦਾਸਤਾਨ ਏ ਸ਼ਹਾਦਤ। ਵਿਸਾਖੀ ਕਰਕੇ ਚੱਲ ਰਹੀਆਂ ਤਿਆਰੀਆਂ।
ਹੁਕਮ ਮੰਨੇ ਤਾਂ ਹਰ ਮਿਲੇ ਤਾਂ ਵਿੱਚ।
ਗੁਰਦੁਆਰਾ ਕਟਾਣਾ ਸਾਹਿਬ।